ਸੈਲਫ਼ ਹੈਲਪ ਗਰੁੱਪ, ਮਹਿਲਾ ਬੱਚਤ ਸਮੂਹ, ਸਮੂਹਿਕ ਬੱਚਤਾਂ ਰਾਹੀਂ ਔਰਤਾਂ ਨੂੰ ਸਸ਼ਕਤ ਬਣਾਉਣਾ। ਸੈਲਫ਼ ਹੈਲਪ ਗਰੁੱਪ, ਮਹਿਲਾ ਬੱਚਤ gets, empowering women through collective saving.
Meena ਇੱਕ ਵਿਸ਼ੇਸ਼ ਸਮੂਹ ਦਾ ਹਿੱਸਾ ਹੈ ਜਿੱਥੇ ਔਰਤਾਂ ਕਹਾਣੀਆਂ ਸਾਂਝੀਆਂ ਕਰਨ, ਹੱਸਣ ਅਤੇ ਇੱਕ ਸਮੂਹਿਕ ਫੰਡ ਵਿੱਚ ਥੋੜ੍ਹੀ ਜਿਹੀ ਰਕਮ ਦਾ ਯੋਗਦਾਨ ਪਾਉਣ ਲਈ ਇਕੱਠੀਆਂ ਹੁੰਦੀਆਂ ਹਨ। ਪਿਛਲੇ ਸਾਲ ਮੀਨਾ ਨੇ ਆਪਣੇ ਸਿਲਾਈ ਕਾਰੋਬਾਰ ਲਈ ਸਮੱਗਰੀ ਖਰੀਦਣ ਲਈ ਇਸ ਫੰਡ ਤੋਂ ਉਧਾਰ ਲਿਆ। ਉਸਨੇ ਕੁਝ ਮਹੀਨਿਆਂ ਦੇ ਅੰਦਰ ਕਰਜ਼ਾ ਵਾਪਸ ਕਰ ਦਿੱਤਾ, ਨਾ ਸਿਰਫ਼ ਵਿੱਤੀ ਸਥਿਰਤਾ ਪ੍ਰਾਪਤ ਕੀਤੀ ਬਲਕਿ ਨਵਾਂ ਵਿਸ਼ਵਾਸ ਅਤੇ ਮਾਣ ਵੀ ਪ੍ਰਾਪਤ ਕੀਤਾ। ਇਸ ਵਿਸ਼ੇਸ਼ ਸਮੂਹ ਨੂੰ ਮਹਿਲਾ ਬੱਚਤ ਸਮੂਹ ਕਿਹਾ ਜਾਂਦਾ ਹੈ, ਜਿਸ ਨੂੰ ਕਈ ਰਾਜਾਂ ਵਿੱਚ ਸੈਲਫ਼ ਹੈਲਪ ਗਰੁੱਪ SHG ਕਿਹਾ ਜਾਂਦਾ ਹੈ। ਇਹ ਗਰੁੱਪ ਸਮੂਹਿਕ ਬੱਚਤਾਂ ਰਾਹੀਂ ਔਰਤਾਂ ਨੂੰ ਸਸ਼ਕਤ ਬਣਾਉਂਦਾ ਹੈ। 1976 ਵਿੱਚ ਬੰਗਲਾਦੇਸ਼ ਦੇ ਮੌਜੂਦਾ ਰਾਸ਼ਟਰਪਤੀ ਪ੍ਰੋਫੈਸਰ ਮੁਹੰਮਦ ਯੂਨਸ ਨੇ ਬੰਗਲਾਦੇਸ਼ ਵਿੱਚ ਇੱਕ ਮਹਿਲਾ ਬੱਚਤ ਪ੍ਰੋਜੈਕਟ ਸ਼ੁਰੂ ਕੀਤਾ, ਜੋ 1983 ਵਿੱਚ ਇੱਕ ਗ੍ਰਾਮੀਣ ਬੈਂਕ ਬਣ ਗਿਆ ਅਤੇ ਨੋਬਲ ਪੁਰਸਕਾਰ ਵੀ ਜਿੱਤਿਆ।
ਇਸ ਤੋਂ ਪ੍ਰੇਰਿਤ ਹੋ ਕੇ ਭਾਰਤੀ ਔਰਤਾਂ ਨੇ ਵਿੱਤੀ ਸਮਾਵੇਸ਼ ਨੂੰ ਉਤਸ਼ਾਹਿਤ ਕਰਦੇ ਹੋਏ ਸਥਾਨਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਇਸ ਮਾਡਲ ਨੂੰ ਅਪਣਾਇਆ। ਮਹਿਲਾ ਬੱਚਤ ਸਮੂਹ ਵਿੱਚ ਔਰਤਾਂ ਛੋਟੇ ਸਮੂਹ ਬਣਾਉਂਦੀਆਂ ਹਨ ਅਤੇ ਇੱਕ ਸਾਂਝੇ ਫੰਡ ਵਿੱਚ ਨਿਯਮਿਤ ਤੌਰ 'ਤੇ ਯੋਗਦਾਨ ਪਾਉਂਦੀਆਂ ਹਨ। ਇਹ ਫੰਡ ਕਾਰੋਬਾਰ, ਸਿੱਖਿਆ ਜਾਂ ਘਰੇਲੂ ਜ਼ਰੂਰਤਾਂ ਲਈ ਕਰਜ਼ੇ ਪ੍ਰਦਾਨ ਕਰਦਾ ਹੈ, ਜਿਸ ਵਿੱਚ ਸਮੂਹ ਦੁਆਰਾ
ਸਮੂਹਿਕ ਤੌਰ 'ਤੇ ਤੈਅ ਕੀਤੀਆਂ ਗਈਆਂ ਸ਼ਰਤਾਂ ਹੁੰਦੀਆਂ ਹਨ, ਜੋ ਨਿਰਪੱਖਤਾ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਂਦੀਆਂ ਹਨ। ਇਹ ਸਮੂਹ ਔਰਤਾਂ ਦੀ ਕਿਵੇਂ ਮਦਦ ਕਰਦੇ ਹਨ? ਵਿੱਤੀ ਸੁਤੰਤਰਤਾ। ਮੈਂਬਰਾਂ ਨੂੰ ਸ਼ੋਸ਼ਣ ਕਰਨ ਵਾਲੇ ਸ਼ਾਹੂਕਾਰਾਂ ਤੋਂ ਮੁਕਤ ਹੋ ਕੇ ਕਿਫਾਇਤੀ ਕਰਜ਼ੇ ਤੱਕ ਪਹੁੰਚ ਮਿਲਦੀ ਹੈ। ਹੁਨਰ ਵਿਕਾਸ। ਔਰਤਾਂ ਜ਼ਰੂਰੀ ਵਿੱਤੀ ਸਾਖਰਤਾ ਹੁਨਰ ਪ੍ਰਾਪਤ ਕਰਦੀਆਂ ਹਨ, ਜਿਸ ਵਿੱਚ ਬਜਟ ਅਤੇ ਕਰਜ਼ਾ ਪ੍ਰਬੰਧਨ ਸ਼ਾਮਲ ਹਨ। ਸਮੁਦਾਇ ਦੀ ਮਜ਼ਬੂਤੀ। ਸਮੂਹ ਟੀਮ ਵਰਕ, ਸਮੂਹਿਕ ਫੈਸਲੇ ਲੈਣ ਅਤੇ ਆਪਸੀ ਮੇਲ-ਜੋਲ ਨੂੰ ਉਤਸ਼ਾਹਿਤ ਕਰਦੇ ਹਨ। ਮੀਨਾ ਦੀ ਕਹਾਣੀ ਇਸ ਗੱਲ ਦੀ ਸਿਰਫ਼ ਇੱਕ ਉਦਾਹਰਣ ਹੈ ਕਿ ਕਿਵੇਂ ਮਹਿਲਾ ਬੱਚਤ ਸਮੂਹ ਜ਼ਿੰਦਗੀਆਂ ਨੂੰ ਬਦਲਦੇ ਹਨ। ਤੁਸੀਂ ਵੀ ਆਪਣੇ ਸਮੁਦਾਇ ਵਿੱਚ ਇੱਕ ਮਹਿਲਾ ਬੱਚਤ ਸਮੂਹ SHG ਸ਼ੁਰੂ ਕਰ ਸਕਦੇ ਹੋ। ਆਓ ਦੇਖੀਏ ਕਿਵੇਂ। 10 ਤੋਂ 20 ਔਰਤਾਂ ਦਾ ਇੱਕ ਸਮੂਹ ਸੰਗਠਿਤ ਕਰੋ। ਆਪਣੇ ਸਮੁਦਾਇ ਵਿੱਚ ਇੱਕੋ ਜਿਹੇ ਵਿਚਾਰ ਰੱਖਣ ਵਾਲੀਆਂ ਔਰਤਾਂ ਦੀ ਭਾਲ ਕਰੋ। ਬੱਚਤ ਟੀਚੇ ਨਿਰਧਾਰਤ ਕਰੋ ਅਤੇ ਇੱਕ ਫੰਡ ਬਣਾਓ। ਸਮੂਹ ਦੇ ਟੀਚੇ ਅਤੇ ਇਕੱਠੇ ਕੀਤੇ ਫੰਡ ਲਈ ਬੱਚਤ ਟੀਚੇ ਸਥਾਪਿਤ ਕਰੋ। ਨਿਯਮ ਅਤੇ ਸ਼ਰਤਾਂ ਪਰਿਭਾਸ਼ਿਤ ਕਰੋ। ਮੀਟਿੰਗਾਂ ਕਰਨ, ਫੰਡ ਇਕੱਠਾ ਕਰਨਾ ਅਤੇ ਕਢਵਾਉਣ, ਨਿਵੇਸ਼ ਕਰਨ ਅਤੇ ਸੰਕਟਕਾਲੀਨ ਸਥਿਤੀਆਂ ਲਈ ਇਕੱਠੇ ਕੀਤੇ ਫੰਡ ਦੀ ਵਰਤੋਂ ਸੰਬੰਧੀ ਨਿਯਮ ਸਥਾਪਿਤ ਕਰੋ। ਨਿਯਮਿਤ ਮੀਟਿੰਗਾਂ ਕਰੋ। ਵਿੱਤ ਯੋਜਨਾਬੰਦੀ ਗਤੀਵਿਧੀਆਂ ਅਤੇ ਫੈਸਲੇ ਲੈਣ 'ਤੇ ਚਰਚਾ ਲਈ ਨਿਯਮਿਤ ਮੀਟਿੰਗਾਂ ਹੋਣੀਆਂ ਚਾਹੀਦੀਆਂ ਹਨ।
ਇੱਕ ਬੈਂਕ ਖਾਤਾ ਖੋਲ੍ਹੋ। ਇਕੱਠੇ ਕੀਤੇ ਗਏ ਫੰਡ ਨੂੰ ਜਮ੍ਹਾਂ ਕਰਨ ਲਈ SHG ਦੇ ਨਾਮ 'ਤੇ ਇੱਕ ਬੈਂਕ ਖਾਤਾ ਖੋਲ੍ਹੋ। ਪਰ ਇਹ ਮਹਿਲਾ ਬੱਚਤ ਸਮੂਹ ਇੰਨੇ ਪ੍ਰਭਾਵਸ਼ਾਲੀ ਢੰਗ ਨਾਲ ਕਿਵੇਂ ਕੰਮ ਕਰਦੇ ਹਨ? ਕਿਉਂਕਿ ਸਰਕਾਰੀ ਅਤੇ ਗੈਰ ਸਰਕਾਰੀ ਸੰਗਠਨ ਇਸ ਨੂੰ ਬਹੁਤ ਸਮਰਥਨ ਦਿੰਦੇ ਹਨ। ਇਹ ਸੰਸਥਾਵਾਂ ਮਹੱਤਵਪੂਰਨ ਸਿਖਲਾਈ ਪ੍ਰਦਾਨ ਕਰਦੀਆਂ ਹਨ, ਰਿਕਾਰਡ ਰੱਖਣ ਵਿੱਚ ਮਦਦ ਕਰਦੀਆਂ ਹਨ ਅਤੇ ਵਿਵਾਦਾਂ ਨੂੰ ਹੱਲ ਕਰਨ ਵਿੱਚ ਸਹਾਇਤਾ ਕਰਦੀਆਂ ਹਨ। ਇਹਨਾਂ ਸਮੂਹਾਂ ਦੇ ਸੁਚਾਰੂ ਕੰਮਕਾਜ ਨੂੰ ਯਕੀਨੀ ਬਣਾਉਂਦੀਆਂ ਹਨ। ਭਾਰਤ ਸਰਕਾਰ ਵੀ ਅਜਿਹੀਆਂ ਪਹਿਲਕਦਮੀਆਂ ਦਾ ਸਮਰਥਨ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ, ਜਿਵੇਂ ਕਿ ਦੇ NRLM, Deen Dayal Antyodaya ਯੋਜਨਾ, ਰਾਸ਼ਟਰੀ ਪੇਂਡੂ ਆਜੀਵਿਕਾ ਮਿਸ਼ਨ ਸਿਖਲਾਈ, ਵਿੱਤੀ ਸਹਾਇਤਾ ਅਤੇ ਸੰਸਥਾਗਤ ਸੰਬੰਧਨ ਪ੍ਰਦਾਨ ਕਰਦਾ ਹੈ। ਮੁਦਰਾ ਯੋਜਨਾ ਛੋਟੇ ਉੱਦਮੀ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਔਰਤਾਂ ਹਨ, ਨੂੰ ਛੋਟੇ ਕਰਜ਼ੇ ਪ੍ਰਦਾਨ ਕਰਦੀ ਹੈ। ਤੁਸੀਂ ਹੋਰ SHGs ਦੀ ਵੀ ਪੜਚੋਲ ਕਰ ਸਕਦੇ ਹੋ। ਇੱਕ ਉਦਾਹਰਣ SEWA ਹੈ, ਸਵੈ ਰੁਜ਼ਗਾਰ ਮਹਿਲਾ ਐਸੋਸੀਏਸ਼ਨ, ਜੋ ਕਿ ਗੁਜਰਾਤ ਵਿੱਚ ਸਥਿਤ ਹੈ। ਉਹ ਹੁਨਰ ਸਿਖਲਾਈ, ਵਿੱਤੀ ਅਤੇ ਆਜੀਵਿਕਾ ਸਹਾਇਤਾ ਦੁਆਰਾ ਗੈਰ ਰਸਮੀ ਖੇਤਰ ਵਿੱਚ ਔਰਤਾਂ ਨੂੰ ਸਸ਼ਕਤ ਬਣਾਉਂਦੇ ਹਨ। ਹੋਰ ਜਾਣਨ ਲਈ SEWA ਦੇ ਪ੍ਰਭਾਵ ਦੀਆਂ ਪ੍ਰੇਰਨਾਦਾਇਕ ਕਹਾਣੀਆਂ ਜਾਣਨ ਲਈ ਆਨਲਾਈਨ ਦੇਖੋ। ਸੰਗਠਨਾਂ ਦੇ ਸਮੂਹਿਕ ਇੱਛਾ ਸ਼ਕਤੀ ਅਤੇ ਦ੍ਰਿੜ ਸਮਰਥਨ ਦੁਆਰਾ ਮਹਿਲਾ ਬੱਚਤ ਸਮੂਹ ਔਰਤਾਂ ਨੂੰ ਸਸ਼ਕਤ ਬਣਾਉਣਾ ਜਾਰੀ ਰੱਖਦੇ ਹਨ। ਉਹਨਾਂ ਨੂੰ ਵਿੱਤੀ ਸੁਤੰਤਰਤਾ ਪ੍ਰਾਪਤ ਕਰਨ ਅਤੇ ਉਹਨਾਂ ਦੇ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਦੇ ਯੋਗ ਬਣਾਉਂਦੇ ਹਨ। ਮੀਨਾ ਦੀ ਕਹਾਣੀ ਅਣਗਿਣਤ ਉਦਾਹਰਣਾਂ ਵਿੱਚੋਂ ਇੱਕ ਹੈ, ਜਿਵੇਂ ਕਿ ਇਹ ਸਮੂਹ ਜੀਵਨ ਨੂੰ ਬਦਲ ਰਹੇ ਹਨ ਅਤੇ ਭਾਈਚਾਰਿਆਂ ਨੂੰ ਮਜ਼ਬੂਤ ਕਰ ਰਹੇ ਹਨ। ਤੁਸੀਂ ਵੀ ਇੱਕ ਪ੍ਰੇਰਣਾ ਬਣ ਸਕਦੇ ਹੋ। ਆਪਣਾ SHG ਸ਼ੁਰੂ ਕਰੋ ਅਤੇ ਇੱਕ ਫਰਕ ਲਿਆਓ।